ਵੇਖ ਲੋ ਖਾਲਸਾ ਜੀ, ਤੀਜੇ ਥਾਂ ਤੋਂ ਸਾਰੀ ਫੌਜ ਨਾਲ ਵਾ। ਇਹਨਾਂ ਵਾਲੀ ਵੀਡੀਓ ਘੁਮਾਈ ਜਾਵੇ, ਸਾਰੀ ਫੌਜ ਵਾ। ਇਹ ਤੀਜੇ ਥਾਂ ਤੋਂ ਰਮਾਲੇ ਲੱਭੇ ਇੱਥੋਂ ਕੂੜੇ ਤੋਂ। ਇਹ ਜਾਣ ਕੇ ਕਿਸੇ ਬੰਦੇ ਨੇ ਸੁੱਟੇ ਆ, ਤੀਜੇ ਥਾਂ ਤੋਂ ਲੱਭੇ ਆ। ਇਹ ਪਤਾ ਨਹੀਂ ਹੁਣ ਦੁਕਾਨ ਤੇ ਅੱਗ ਲੱਗੀ, ਕੀ ਗੱਲ ਹੋਈ ਆ। ਰਮਾਲੇ ਸਭ ਸੜੇ ਆ ਤੇ ਕੂੜਿਆਂ ਨੇ ਸੁੱਟੇ, ਤੀਜੀ ਥਾਂ ਤੋਂ ਲੈ- ਚੁੱਕੇ ਆ। ਭਾਈ ਮੰਝ ਰੋਡ ਨੂੰ ਜੋ ਜਾਈਦਾ, ਬੋਰਡ ਲੱਗੇ ਆ।
ਟਰਾਲੀ ਵੱਲ ਪੂਰੀ ਚੰਗੀ ਤਰ੍ਹਾਂ ਵਿਖਾਓ।
ਇਹ ਸਥਾਨ ਜਿਹੜਾ ਜਗ੍ਹਾ ਵਾ, ਤਾਂ ਵੇਖੋ ਕੀ ਕਰਦੇ ਆ। ਆ ਸਾਰੀ ਫੌਜ ਨਾਲ ਕਤਰਦਾ ਇਹ ਸਿੰਘ ਸਾਰੇ ਨਾਲ ਲਿਆਏ, ਭਾਊ ਟਰੈਕਟਰ ਲਿਆਇਆ, ਭੱਜ ਗਿਆ ਲੈਣਾ। ਇਹ ਆਜੋ ਹੱਲੇ ਹੁਣੇ ਆਜੋ, ਇਕੱਠੇ ਹੋ ਜਾਓ ਭਾਈ ਮੰਝ, ਆਜੋ ਹੱਲੇ ਵੀ ਆਇਓ, ਸਾਰੇ ਉੱਥੇ ਆਜੋ, ਸਾਰੇ ਆਜੋ, ਆਜੋ ਲੱਤੀ ਕੇ ਜਵਾਨੋ।
ਵਿਖਾਓ ਸਾਰੀ ਟਰਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਐਜ ਏ ਮੈਨੇਜਰ। ਸਾਡੇ ਨਜ਼ਦੀਕ ਅੱਜ ਸਵੇਰੇ ਕੋਈ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ। ਉਸ ਟਾਈਮ ਤੇ ਗੁਰੂ ਸਾਹਿਬ ਦੇ ਰੁਮਾਲਿਆਂ ਦੀ ਟਰਾਲੀ ਭਰੀ, ਜੋ ਕਿ ਅੱਧ ਸੜੇ ਕੁਛ ਨਵੇਂ ਪੈਕ ਹੋਏ, ਸੁਖਦੇਵ ਸਿੰਘ ਜੋ ਕਿ ਸ਼ਹਿਰ ਦੇ ਵਿੱਚ ਆਪਣਾ ਸਮਾਨ ਚੁੱਕਣ ਦਾ ਕੰਮ ਕਰਦਾ ਹੈ, ਉੱਥੇ ਕਿਸੇ ਦੁਕਾਨ ਦੇ ਵਿੱਚ ਅੱਗ ਲੱਗੀ ਸੀ। ਉਸ ਦੁਕਾਨ ਤੋਂ ਇਹਨਾਂ ਨੇ ਮਾਲ ਚੁੱਕਿਆ ਅਤੇ ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਦੇ ਨਜ਼ਦੀਕ ਆ ਕੇ ਇਹਨਾਂ ਨੇ ਕਿਸੇ ਖਾਲੀ ਪਲਾਟ 'ਚ ਸੁੱਟ ਦਿੱਤਾ। ਸੋ ਸਾਨੂੰ ਪਤਾ ਹੋਣ ਕਰਕੇ ਅਸੀਂ ਪ੍ਰਸ਼ਾਸਨ ਨਾਲ ਅ, ਸੁਲਤਾਨਵਿੰਡ ਥਾਣੇ ਐਸਐਸਓ ਸਾਹਿਬ ਜੀ ਨਾਲ ਗੱਲ ਕੀਤੀ ਔਰ ਉਹ ਵੀ ਮੌਕੇ ਤੇ ਬੜੇ ਜਲਦੀ ਪਹੁੰਚ ਗਏ ਔਰ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਤਫਤੀਸ਼ ਕੀਤੀ ਔਰ ਸੁਖਦੇਵ ਸਿੰਘ ਤੱਕ ਰਾਬਤਾ ਕਾਇਮ ਕਰ ਲਿਆ। ਸੋ ਉਹਨਾਂ ਨੂੰ ਨਾਲ ਲਿਆ ਕੇ ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਦੇ ਵਿੱਚ ਸੰਗਤ ਦੇ ਸਾਹਮਣੇ ਗੁਰਦੁਆਰਾ ਸਾਹਿਬ ਆ ਕੇ ਇਹਨਾਂ ਨੇ ਮਾਫੀ ਮੰਗੀ ਕਿ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਆ, ਜੋ ਕਿ ਮੈਂ ਅਗਾਂਹ ਨਹੀਂ ਕਰਾਂਗਾ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਇਸ ਤੋਂ ਅਗਾਂਹ ਹੁਣ ਨਾ ਇਹ ਆਵਾਜ਼ ਉਠਾਈ ਜਾਵੇ, ਕਿਉਂਕਿ ਇਹ ਇੱਕ ਧਾਰਮਿਕ ਗੱਲ ਸੀਗੀ, ਜਿਸ ਕਰਕੇ ਇਹ ਜ਼ਿਆਦਾ ਉਛਾਲੀ ਨਾ ਜਾਏ, ਕਿਉਂਕਿ ਇਹ ਵਸਤਰ ਜਿਹੜੇ ਆ ਕੋਰੇ ਸਨ, ਨਾ ਕਿ ਗੁਰੂ ਮਹਾਰਾਜ ਨਾਲ ਸੁਸ਼ੋਭਿਤ ਸਨ, ਜਿਸ ਕਰਕੇ ਇਹਨੂੰ ਅਸੀਂ ਆਪਣੇ ਅੱਛੇ ਤਰੀਕੇ ਨਾਲ ਧਾਰਮਿਕ ਸੰਸਕਾਰ ਕਰਕੇ ਇਹਨਾਂ ਨੂੰ ਆਪਾਂ ਅ, ਹੁਣ ਸੰਸਕਾਰ ਕਰਾਂਗੇ ਇਹਨਾਂ ਦਾ। ਔਰ ਅਗਾਂਹ ਇਹੋ ਜਿਹੀ ਗਲਤੀ ਇਸ ਨੇ ਲਿਖਤੀ ਰੂਪ ਤੇ ਸਾਨੂੰ ਦੇ ਦਿੱਤੀ ਆ ਕਿ ਮੈਂ ਨਹੀਂ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਵੇਸ਼ ਚੋਪੜਾ, ਏਸੀਪੀ ਸਾਊਥ ਅੰਮ੍ਰਿਤਸਰ ਸਿਟੀ ਦੇ ਵਿੱਚ ਤਾਇਨਾਤ ਹਾਂ। ਅੱਜ ਘੰਟੇ ਦੇ ਦੋ ਘੰਟੇ ਪਹਿਲਾਂ ਸਾਨੂੰ ਸੂਚਨਾ ਮਿਲੀ ਸੀ ਕਿ ਅ, ਥਾਣਾ ਸੁਲਤਾਨਪੁਰ ਦੇ ਏਰੀਏ ਵਿੱਚ ਭਾਈ ਮਨ ਸਿੰਘ ਗੁਰਦੁਆਰਾ ਸਾਹਿਬ ਨੇ, ਉਸ ਗੁਰਦੁਆਰੇ ਦੇ ਲਾਗੇ ਇੱਕ ਵਿਅਕਤੀ ਵੱਲੋਂ ਟਰਾਲੇ ਦੇ ਵਿੱਚ ਰੁਮਾਲਾ ਸਾਹਿਬ ਜਿਹੜੇ ਅਨਯੂਜ਼ ਸੀਗੇ, ਉਹ ਕਿਤੇ ਜ- ਜਲੇ ਸੀ, ਅੱਧੇ ਜਲੇ ਸੀਗੇ, ਕੁਝ ਪੈਕਡ ਨਵੇਂ ਵੀ ਸੀਗੇ, ਉਹ ਸੁੱਟੇ ਪਾਏ ਗਏ ਸੀਗੇ। ਜੋ ਇਸ ਸੰਬੰਧ ਵਿੱਚ ਅਸੀਂ ਮੌਕੇ ਤੇ ਗਏ ਆ ਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਾਹਿਬ ਨੇ ਜਾਂ ਜਿਹੜੇ ਹੋਰ ਵੀ ਇਹਨਾਂ ਦੇ ਸੇਵਾਦਾਰ ਨੇ, ਉਹਨਾਂ ਨੂੰ ਨਾਲ ਲੈ ਕੇ ਗੱਲਬਾਤ ਕੀਤੀ, ਦੇਖਿਆ ਗਿਆ ਤਾਂ ਜੋ ਮਾਮਲਾ ਇਹ ਸਾਹਮਣੇ ਆਇਆ ਕਿ ਲੋਹੜੀ ਵਾਲੀ ਰਾਤ ਅ, ਥਾਣਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਦੁਕਾਨ ਜਿਹੜੀ ਰੁਮਾਲਾ ਸਾਹਿਬ ਦੀ ਸੀ, ਜਿਹੜੇ ਰੁਮਾਲਾ ਸਾਹਿਬ ਵਗੈਰਾ ਵੇਚਦੇ ਸੀਗੇ, ਉਸ ਦੁਕਾਨ ਤੇ ਅੱਗ ਲੱਗੀ ਸੀ ਤੇ ਅੱਗ ਲੱਗਣ ਦੇ ਉੱਤੇ ਵਿੱਚ ਦੋ ਵਿਅਕਤੀਆਂ ਦੀ ਉੱਥੇ ਡੈਥ ਹੋ ਗਈ ਸੀਗੀ, ਕਿਉਂਕਿ ਰੁਮਾਲਾ ਸਾਹਿਬ ਅ, ਧਰਮ ਨਾਲ ਰਿਲੇਟਡ ਨੇ। ਉੱਥੋਂ ਫਿਰ ਉਹਨਾਂ ਨੇ ਸਾਰਾ ਸਮਾਨ ਚੁੱਕ ਕੇ ਉਹਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਰੁਮਾਲਾ ਸਾਹਿਬ ਜਿਹੜੇ ਨੇ ਇਹ ਹਲੇ ਅ, ਮਹਾਰਾਜ ਦੇ ਅੰਗ ਨਾਲ, ਪਵਿੱਤਰ ਅੰਗ ਨਾਲ ਛੋਹ ਨਹੀਂ ਸੀ ਹੋਏ, ਇਸ ਕਰਕੇ ਦੁਕਾਨ ਤੇ ਹੀ ਸੀਗੇ। ਸੋ ਅਸੀਂ ਅਸੀਂ ਮੌਕੇ ਤੇ ਆਏ ਹਾਂ, ਸਾਰੇ ਜਥੇਬੰਦੀ ਨਾਲ ਮੌਕੇ ਤੇ ਆਏ ਨੇ ਤੇ ਗੁਰਦੁਆਰਾ ਸਾਹਿਬ ਵਿੱਚ ਜਿਸ ਵਿਅਕਤੀ ਨੇ ਇਹ ਜਿਹੜੇ ਅ, ਰੁਮਾਲਾ ਸਾਹਿਬ ਟਰਾਲੀ ਵਿੱਚ ਲੈ ਕੇ ਇੱਥੇ ਆਏ ਸੀਗੇ, ਉਹਨਾਂ ਨੇ ਆਪਣੀ ਗੱਲ ਦੀ ਮਾਫੀ ਮੰਗੀ ਹੈ ਕਿ ਵੀ ਮੈਨੂੰ ਹੋਰ ਅੱਛੇ ਤਰੀਕੇ ਨਾਲ ਇਹਨਾਂ ਨੂੰ ਅ, ਸੰਸਕਾਰ ਕਰਨਾ ਚਾਹੀਦਾ ਸੀਗਾ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਸਾਰੇ ਅਸੀਂ ਇਕੱਤਰ ਆ ਤੇ ਇਹਨਾਂ ਦੀ ਅ, ਅਦਬ ਦੇ ਨਾਲ, ਬਿਲਕੁਲ ਸਨਮਾਨ ਦੇ ਨਾਲ ਅ, ਇਹ ਸੰਸਕਾਰ ਕੀਤਾ ਜਾਏਗਾ। ਤਾਂ ਇਹਦੇ ਵਿੱਚ ਹੋਰ ਕਿਸੇ ਕਿਸਮ ਦੀ ਕੋਈ ਮੈਲਫ ਇੰਟੈਂਸ਼ਨ ਜਾਂ ਕਿਸੇ ਕਿਸਮ ਦੀ ਬੇਅਦਬੀ ਵਗੈਰਾ ਵ- ਗੱਲ ਨਹੀਂ ਸਾਹਮਣੇ ਆਈ। ਧੰਨਵਾਦ, ਸਤਿ ਸ੍ਰੀ ਅਕਾਲ।